ਬੰਨਿਆ ਫਿਰ ਮੈਂ ਤਾਂ ਲਿਆ ਕੇ ਟਰੈਕਟਰ ਨੂੰ ਵਾਹੁਣਾ ਭੈਣ ਮਰਾਉਂਦਾ। ਇੱਕ ਦਿਨ ਹੋਰ ਆ ਗਿਆ, ਤੂੰ ਤਾਂ ਲੈ ਜਾਏਗਾ ਸਾਰੇ, ਬਸ ਹੁਣ ਤਾਂ ਵੱਢਣ ਦੀ ਲੋੜ ਹੀ ਨਹੀਂ।
ਤਾਇਆ, ਤੈਨੂੰ ਖੇਤੀ ਨਹੀਂ ਕਰਨੀ ਇੱਕ ਤਾਂ।
ਹਾਂ, ਘਰੇ ਆ ਜਾ ਸ਼ੇਰਾ। ਇਹ ਕਿਵੇਂ ਆ ਗਿਆ ਅੱਜ ਦੁਬਾਰੇ? ਘਰੇ ਆ ਗਿਆ ਅੱਜ ਤਾਂ। ਉਹ ਤਾਂ ਨਹੀਂ ਕਿਤੇ ਆਪਦੀ ਮਾਂ ਨਾਲ ਰਾਏ ਕਰਿਆ ਕਿਤੇ, ਸੱਚੋਂ ਹੀ ਖੋਲ ਲਏ। ਮੈਂ ਜੀ ਸਮਝਦਾ ਤਾਂ ਆਹੀ ਨਹੀਂ, 10 ਖੋਲੇ ਬੰਨ੍ਹ ਰੱਖਿਆ। ਆ ਜਾ ਲੰਘਿਆ।
ਆ ਕਿਹੜੇ ਟਾਈਮ ਦੀ ਰਲਾਈ ਨਾ ਦੁਪਹਿਰੇ ਸੰਨੀ?
ਆਪਦੀ ਮਾਂ ਨਾਲ ਰਾਏ ਕਰ ਹੋ।
ਆ ਮੈਂ ਕਿਹੜੇ ਟਾਈਮ ਦੀ ਰਲਾਈ ਨਾ ਦੁਪਹਿਰੇ ਸੰਨੀ?
ਇਹ ਤਾਂ ਹਰੇ ਦਾ ਤੋੜਾ ਤਾਰ ਲਾਉਣੇ ਆ, ਹੋਰ ਚੰਦ ਤਾਂ ਨੀ ਲਾਉਂਦੇ।
ਠੀਕ। ਉਹ ਮੱਕੀ ਨੂੰ ਵਾਢਾ ਲਾਇਆ ਨਹੀਂ ਹੋਇਆ ਤਾਂ?
ਮੱਕੀ ਨੂੰ ਤੇ ਮੱਕੀ ਨੂੰ ਵਾਢਾ ਲਾਇਆ, ਫਿਰ ਆਟਾ ਕਦੋਂ ਭੁੱਕਾ ਮੈਂ? ਹੋਰ ਤੂੰ ਕਿਵੇਂ ਆਇਆ ਸੀ?
ਉਹ ਮੈਂ ਉਦੋਂ ਤੂੰ ਜਵਾਰ ਨਹੀਂ ਲੈ ਕੇ ਤੇਥੋਂ, ਤੂੰ ਚੰਗੀ ਨੀਤ ਨਾਲ ਦਿੱਤਾ, ਮਾੜੀ ਨੀਤ ਨਾਲ ਦਿੱਤਾ, ਮੱਝ ਬਿਮਾਰ ਹੋ ਗਈ ਉਦੋਂ ਦੀ।
ਅੱਛਾ।
ਤੇ ਮੈਂ ਕੱਲ ਬਾਬੇ ਕੋਲੇ ਗਿਆ ਸੀ, ਉਹ ਕਹਿੰਦਾ ਉੱਥੋਂ ਹੀ ਦੁਬਾਰੇ ਨੀਰਾ ਲਿਆ ਉਸੇ ਗਵਾਂਢੀ ਤੋਂ, ਤੇ ਮੈਨੂੰ ਥੱਬਾ ਕੁ ਨੀਰੇ ਦਾ ਦੇ ਤੂੰ ਖੁਸ਼ ਹੋ ਕੇ।
ਚੱਲ ਨੀਰਾ ਤਾਂ ਅੱਜ ਥੱਬਾ ਲੈ ਜਾ। ਹਾਂ। ਕੋਈ ਗੱਲ ਨਹੀਂ, ਅਸੀਂ ਤਾਂ ਮਗਰੋਂ ਚਾਰ ਲਾਂਗੇ। ਪਰ ਤੂੰ ਆਹ ਝੋਟੀ ਦੀ ਜੁਗਤ ਦੱਸ ਕੇ ਆ ਤੁਹਾਡੀ ਆ, ਤੀਜੇ ਦਿਨ ਸੂ ਪੈਂਦੀ, ਇਹਨੂੰ 2 ਸਾਲ ਹੋ ਗਏ, ਇਹ ਸੂਈ ਨਹੀਂ।
ਨਾ ਨਾ, ਤੀਜੇ ਦਿਨ ਤਾਂ ਕਿਉਂ ਸੂ ਪੈਂਦੀ ਐ? ਇੱਕ ਵਾਰੀ ਸੂਈ ਐ।
ਹਾਂ, ਨਾਲੇ ਉਹ ਬਾਬੇ ਕੋਲ ਲੈ ਕੇ ਚੱਲ ਮੈਨੂੰ, ਜਿਹੜਾ ਤੈਨੂੰ ਪੁੱਛ ਦਿੰਦਾ ਹੈਗਾ।
ਚੱਲ ਮੈਂ ਬਾਬੇ ਕੋਲ ਤੈਨੂੰ ਲੈ ਜੂੰ ਤੇ ਮੈਂ ਵੱਢ ਲਿਆ ਮੈਂ ਥੱਬੀ ਕੁ।
ਵੱਢ ਲੈ, ਵੱਢ ਲੈ।
ਚੱਲ ਠੀਕ ਐ, ਖੁਸ਼ ਹੋ ਕੇ ਦੇਈਂ ਚੰਗਾ, ਹੁਣ ਨਾ ਕੇ ਨੀਤ ਰੱਖ ਲਈਂ ਵਿੱਚ।
ਉਹ ਤੁਹਾਡਾ ਕੀ ਹੈ ਬੇਸ਼ਰਮਾਂ ਦਾ, ਜੋ ਤੁਸੀਂ ਤਾਂ ਜਮਾ ਸ਼ਰਮ ਲਾਹ ਰੱਖੀ ਹੈ। ਉਹ ਸ਼ੇਰਾ, ਉਹ ਗੱਲ ਸੁਣ ਕੇ ਕਹਿ ਜਾ, ਇੱਕ ਨੀਰਾ ਚੱਲ ਵੱਢ ਲਈਂ, ਆ ਮੇਰੇ ਨਾਲ ਇੱਕ ਛੋਟਾ ਜਿਹਾ ਕੰਮ ਕਰਾ ਕੇ ਜਾ।
ਕਿਵੇਂ ਕੀਤਾ?
ਉਹ ਆਹ ਤਰਪਾਲ ਜਿਹੀ ਬਣਾ ਕੇ ਜਾ ਯਾਰ, ਪ੍ਰਮਾਤਮਾ ਵੀ ਰੱਬ ਵੀ ਮੀਂਹ ਤਾਂ ਪਾਉਂਦਾ ਨਹੀਂ। ਤੇ ਇਹ ਹੱਥ ਨੇ ਖੋਲ੍ਹਣੀ ਪੈਂਦੀ ਐ ਤੇ ਤੜਕੇ ਬੰਨ੍ਹਣੀ ਪੈਂਦੀ ਐ ਫੰਨ।
ਠੀਕ ਐ, ਚੱਲ ਫੜ, ਕਿਹੜੇ ਪਾਸੋਂ ਲੜ ਲੁੜ ਦੱਸ ਕਿਹੜਾ ਹੈਗਾ? ਕਿਹੜੇ ਪਾਸੇ ਲੜ ਜਾ ਇਹਦਾ?
ਖੜ ਜਾ, ਇੱਧਰ ਹੈਗਾ।
ਆ ਵਧੀਆ ਨਿੰਮ ਹੈ ਤਾਂ ਹੈਗਾ, ਤਰਪਾਲ ਜਿਹੀ ਕਾਹਦੇ ਵਾਸਤੇ ਪਾਉਣਾ ਹੈਗਾ?
ਇਹ ਪਾਉਣਾ ਹੱਥ ਨੇ ਤਾਂ ਇਹ ਖੋਲ੍ਹਣੀ ਪੈਂਦੀ ਐ, ਤੜਕੇ ਬੰਨ੍ਹਣੀ ਪੈਂਦੀ ਐ, ਹਨੇਰੀ ਦਾ ਫਾਨਾ ਸਾਰਾ ਪੰਗਾ।
ਠੀਕ ਐ। ਕਿੱਧਰ ਨੂੰ ਖਿੱਚਾਂ?
ਉਧਰ ਲੈ ਚੱਲ। ਇੰਨਾ ਕੰਮ ਤਾਂ ਲੱਗੇ ਤੂੰ ਹੁਣ ਆਇਆ ਵੀ ਐ।
ਉੱਤੋਂ ਦੀ ਚੜ੍ਹਨਾ ਇਹਦੇ?
ਹਾਂ, ਇੱਥੇ ਚੜ੍ਹ ਜਾ।
ਚੱਲ।
ਮੈਂ ਕਹਿੰਦਾ ਇੱਥੇ ਖੜ੍ਹ ਤੂੰ ਤੇ ਮੈਂ ਪੌੜੀ ਲਿਆਉਣਾ ਭਾਲ ਕੇ।
ਲਿਆ ਲਿਆ, ਖੜਾ ਮੈਂ ਇੱਥੇ।
ਵੇਖ ਕੇ ਆਉਣਾ ਪੌੜੀ ਮੈਂ। ਇੱਥੇ ਪਈ ਸੀ ਯਾਰ।
ਆ ਯਾਰ ਆਇਆ ਹੀ ਨਹੀਂ ਗਿਆ, 10 ਮਿੰਟ ਹੋ ਗਏ। ਪੌੜੀ ਲੈਣ ਗਿਆ ਕਿ ਪੌੜੀ ਬਣਾਉਣ ਤਾਂ ਨਹੀਂ ਵਗ ਗਿਆ? ਮੈਂ ਤਾਂ ਮੈਨੂੰ ਇੱਥੇ ਕਿਹੜੀ ਮੱਕੀ ਦੀ ਤੇ ਥੱਬੀ ਦੇਊਗਾ, ਮੈਂ ਤਾਂ ਇੱਥੇ ਬੰਨ੍ਹ ਕੇ ਖੜਾ ਗਿਆ।
ਪੌੜੀ ਤਾਂ ਕੋਲੇ ਹੀ ਪਈ ਆ ਓਏ ਆਪਣੇ, ਮੈਂ ਉਧਰ ਭਕਾਈ ਕਰਦਾ ਫਿਰਿਆ, 20 ਮਿੰਟ ਹੋ ਗਏ।
ਵਾਹ ਓਏ ਤਾਇਆ, ਹੈਂ।
ਆ ਲੈ, ਫੜ ਇੱਥੇ।
ਥੱਕ ਤਾਂ ਨਹੀਂ ਗਿਆ ਕਿਤੇ?
ਥੱਕ ਤੂੰ ਤਾਂ 10-20 ਮਿੰਟ ਹੋ ਗਿਆ, ਇੰਨਾ ਟਾਈਮ ਲੱਗਦਾ ਹੁੰਦਾ ਪੌੜੀ ਲਿਆਉਣ ਤੇ।
ਲੈ, ਐਂ ਤਾਂ ਭਾਲ ਕੇ ਲਿਆ ਉਧਰੋਂ।
ਆ ਕਿਹੜੇ ਪਾਸੇ ਬੰਨ੍ਹੇਗਾ ਤਾਇਆ?
ਉਹ ਬੰਨਾ, ਉਹ ਤਾਰ ਜੀ ਚੱਕ।
ਠੀਕ ਆ ਤਾਰ ਜੀ, ਹੈਂ।
ਪੰਗੇ ਬਹੁਤ ਕਰਨੇ ਪੈਂਦੇ ਆ।
ਆ ਬੱਚੇ ਦੇ। ਤੇ ਤੂੰ ਹੁਣ ਖੇਤ ਹੀ ਹੋਏਗਾ, ਇੱਥੇ ਖੇਤ ਹੀ ਆਏਗਾ ਹੁਣ?
ਨਾ ਨਾ, ਖੇਤ ਤਾਂ ਨਹੀਂ, ਮੈਂ ਤਾਂ ਜਾਣਾ ਭੋਗ ਤੇ।
ਠੀਕ ਆ।
ਤੇ ਤੂੰ ਵੱਢ ਲਈ।
ਚੱਲ ਫਿਰ ਮੈਂ ਜਾਣਾ ਹੈਂ।
ਹਾਂ ਹਾਂ।
ਉਹ ਛੇਤੀ ਜਾ, ਮੈਨੂੰ ਤਾਂ ਪਸ਼ੂ ਨਵ੍ਹਾਉਣ ਲਾ ਲਏ ਇਹ। ਤੇ
ਹੋਰ ਚਾਹ ਪੀ ਕੇ ਵਗ ਜੀਂ।
ਨਾ ਨਾ, ਬਸ ਬਸ ਬਸ। ਬੁੜ੍ਹਾ ਜਿਹਾ ਜਾਂਦਾ ਭੋਗ ਤੇ, ਰੇਹੜੀ ਰਹਿ, ਚੱਲ ਭਰ ਕੇ ਲਿਆਵਾਂਗੇ ਅੱਜ।
ਭੋਗ ਤੇ ਜਾ ਕੇ ਆ ਕੇ ਤੇ ਖੇਤਾਂ ਗੇੜਾ ਮਾਰ ਕੇ ਆਵਾਂਗੇ। ਬੇਸ਼ਰਮ ਲਾਣੇ ਦਾ ਹੀ ਨਹੀਂ ਪਤਾ ਵੀ ਰੇਹੜੀ ਭਰ ਲਿਆਵੇ। ਚਲੋ ਚਲੋ ਤੂੰ ਵੀ ਇੱਧਰ।
ਆ ਵਧ ਗਿਆ, ਚੱਲ ਤਾਇਆ ਭੋਗ ਤੇ ਵਗ ਗਿਆ ਤੇ ਕਹਿ ਕੇ ਥੱਬਾ ਤੇ ਰੇਹੜੀ ਭਰ ਲਏ, ਦੋ ਤਿੰਨ ਦਿਨਾਂ ਦਾ ਕੰਮ ਹੋ ਗਿਆ। ਤੇ ਜੰਗ ਕੋਲੇ ਖੜ੍ਹੀ ਆ ਗਾਂ, 12,000 ਮੰਗਦਾ ਤੇ ਉਹ ਤੋਂ 10,000 ਦੇ ਕੇ ਲਿਆਵਾਂਗੇ। ਤੇ ਦੀਪ ਦੀ ਵੀ ਗਾਂ ਸੂਈ ਆ, ਉਹਨੇ ਦਿੱਤਾ ਵੱਛਾ ਤੇ ਉਹ ਤੋਂ ਵੜਿਆ ਕੇ ਵੱਛਾ ਲਿਆਵਾਂਗੇ। ਗਾਵਾਂ ਦੀ ਤੇਜ਼ੀ ਬਹੁਤ ਹੈ ਤੇ 70-80 ਹਜ਼ਾਰ ਦੀ ਆਰਾਮ ਨਾਲ ਵਿਕ ਜੂਗੀ। ਤੇ ਉਦੂੰ ਬਾਅਦ ਤਿੰਨ ਦਿਨਾਂ ਦਾ ਤਾਂ ਹੈਗਾ ਗਾ, ਤੇ ਜੇ ਤਾਏ ਨੇ ਨਾ ਵੜਾਇਆ ਤੇ 10 ਘਰ ਗਾਹਾਂ ਹੋ ਜਾਵਾਂਗੇ ਤੇ ਘਾਂਗਾਂ ਨੇ ਤਾਂ ਘਾਹ ਹੀ ਖੋਤਣਾ ਗਾ, ਆਪਣਾ ਹੋਰ ਕੀ ਕੰਮ ਹੈ। ਕੱਸੀ ਦਾ ਪਾਣੀ ਇੰਨਾ ਵਿਹਲਾ ਫਿਰਦਾ ਗਾ, ਸੁਕਾਈ ਬੈਠੇ ਆ ਜਮਾਂ, ਐ ਨੀ ਗਾ ਵੀ ਹਰਾ ਹਰਾ ਹੋ ਜੇ ਤੇ ਪਸ਼ੂ ਚਾਹ ਕੇ ਖਾਣ।
ਚੱਲ ਮੋਟਰਸਾਈਕਲ ਤੇ ਚੱਲਦੇ ਹਾਂ, ਮੰਗਲਵਾਰ ਨੂੰ ਲਾਵਾਂਗੇ ਪਤਾ, ਚੱਲ ਛੱਡ ਪਰੇ। ਮੋਟਰਸਾਈਕਲ ਤੇ ਚੱਲਦੇ ਹਾਂ।
ਵੱਢ ਵਾਲਾ ਦੀਂਹਦਾ ਨਹੀਂ, ਕਿੱਥੇ ਲਾਇਆ ਖੜਕੰਨਾ ਜਾਂ ਕਿੱਥੋਂ ਲੈ ਗਿਆ ਵੱਢ ਕੇ ਯਾਰ। ਇੱਥੋਂ ਲੈ ਗਿਆ ਵੱਢ ਕੇ, ਇਹ ਸਾਰਾ ਹੀ ਲੈ ਗਿਆ ਵੱਢ ਕੇ ਉਹ ਖੜਕੰਨਾ ਜਿਹਾ। ਦੇ ਲੋ ਕਿਸੇ ਨੂੰ ਥੱਬਾ ਨੀਰੇ ਦਾ, ਲੈ, ਕਰ ਲੋ ਕਿਸੇ ਦਾ ਭਲਾ। ਉਹਨੂੰ ਫੋਨ ਲਾ, ਕਹਿ ਕੇ ਥੱਬਾ ਮੈਂ ਫੋਨ ਲਾ ਉਹਨੂੰ। ਹੈਲੋ, ਉਹ ਕਿੱਥੇ ਹੈ ਸ਼ੇਰਾ ਤੂੰ? ਖੇਤ ਹੈ? ਉਹ ਮਾੜਾ ਉਰਾਂ ਆ, ਮੇਰੇ ਕੋਲੇ ਕੰਮ ਹੈ ਇੱਕ। ਉਰਾਂ ਆ ਕੇ ਜਾਈਂ ਮੇਰੇ ਕੋਲੇ। ਠੀਕ ਹੈ, ਆ ਜਾ ਹੁਣੇ ਆ ਜਾ। ਠੀਕ। ਮੈਂ ਕਰਦਾ ਇਹਨਾਂ ਕੁੱਤੇ ਖਾਣੀ। ਆਉਣ ਦੇ ਫਿਰ।
ਆ ਕਿਵੇਂ ਸੀ ਤਾਇਆ?
ਉਹ ਤਾਏ ਦਾ ਲੱਗਦਾ ਕੁਛ, ਮੈਂ ਤੈਨੂੰ ਕਿਹਾ ਤਾਂ ਥੱਬਾ ਸੀ, ਐਂ ਵੱਢਦੇ ਹੁੰਦੇ ਥੱਬਾ? ਆ ਤੂੰ ਸਾਰਾ ਕਰਾ ਲੈ ਗਿਆ।
ਤਾਇਆ, ਕੱਖ ਬਾਹਲੇ ਸੀ, ਮੈਂ ਟਾਂਡੇ ਟਾਂਡੇ ਨਾਲ ਥੱਬੇ ਵੱਢਿਆ ਸੀਗਾ। ਉਦੋਂ ਬਾਅਦ ਮੇਰੇ ਵੱਢਦੇ ਵੱਢਦੇ ਮੇਰੀ ਮਾਂ ਦਾ ਫੋਨ ਆ ਗਿਆ।
ਅੱਛਾ।
ਉਹ ਕਹਿੰਦੀ ਦੋ ਥੱਬੇ ਵੱਧ ਹੀ ਵੱਢ ਲੈ, ਕਹਿੰਦੀ ਮੱਝ ਬਾਹਲੀ ਬਿਮਾਰ ਆ, ਕਹਿੰਦੀ ਦੋ ਦਿਨ ਖਾਊਗੀ ਨੀਰਾ।
ਤੁਹਾਡੀ ਮੈਂਸ ਨਹੀਂ ਲੋਟ ਆਉਂਦੀ, ਤਾਂਹੀਓ ਤਾਂ ਮੈਂ ਤੁਹਾਨੂੰ ਉੱਥੇ ਕਿਹਾ ਸੀ ਮੈਂ ਸਾਡੇ ਘਰੇ ਬੰਨ੍ਹ ਜਾਓ।
ਉਹ ਮੇਰੀ ਮਾਂ ਦੇ ਹੱਥ ਪਈ ਹੋਈ ਆ, ਉਹ ਕਹਿੰਦੀ ਸਰੀਕੇ 'ਚ ਲੋਟ ਨਹੀਂ ਆਉਂਦਾ ਇੰਨਾ, ਕਹਿੰਦੀ ਪਸ਼ੂ ਹੋਰ ਦੇ ਘਰੇ ਬੰਨ੍ਹਿਆ ਕਹਿੰਦੀ।
ਬੰਨ੍ਹਿਆ ਫਿਰ ਮੈਂ ਤਾਂ ਲਿਆ ਕੇ ਟਰੈਕਟਰ ਨੂੰ ਵਾਹੁਣਾ ਭੈਣ ਮਰਾਉਂਦਾ। ਇੱਕ ਦਿਨ ਹੋਰ ਆ ਗਿਆ ਤੂੰ ਤਾਂ ਲੈ ਜਾਏਗਾ ਸਾਰੇ, ਬਸ ਹੁਣ ਤਾਂ ਵੱਢਣ ਦੀ ਲੋੜ ਹੀ ਨਹੀਂ।
ਤਾਇਆ, ਤੈਨੂੰ ਖੇਤੀ ਨਹੀਂ ਕਰਨੀ, ਇੱਕ ਤਾਂ ਤੂੰ ਪਾਣੀ ਲਾਉਂਦਾ, ਸੁੱਕੀ ਪਈ ਆ, ਇੱਕ ਤੂੰ ਪਾਇਨੀਅਰ ਦਾ ਵੀ ਬੀਜਿਆ ਹੁੰਦਾ ਨਾ, 6-7 ਫੁੱਟ ਕੱਦ ਹੋਣਾ ਸੀਗਾ।
ਰਹਿਣ ਦੇ, ਰਹਿਣ ਦੇ ਸ਼ੇਰਾ, ਤੂੰ ਬਾਹਲਾ ਸਿਆਣਾ ਨਾ ਬਣ। ਮੈਂ ਨਾ ਤੇਰੀ ਮਾਂ ਨੇ ਇੱਕ ਦੋ ਹੋਰ ਜੰਮੇ ਹੁੰਦੇ ਨਾ ਤੇਰੇ ਨਾਲ ਦੇ, ਤੇ ਤੁਸੀਂ ਸਾਰੇ ਪਿੰਡ ਦਾ ਨੀਰਾ ਹਜ਼ਾਰ ਦਿੰਦੇ।
ਤਾਇਆ, ਸਿਆਣਾ ਨਹੀਂ ਬਣਦਾ ਮੈਂ, ਤੂੰ 2 ਦਿਨ ਖੜ ਜਾ, ਮੈਂ ਵੱਢ ਕੇ ਲੈ ਜਾਊਂਗਾ, ਨਾਲੇ ਪਸ਼ੂਆਂ ਦੇ ਮੂੰਹ 'ਚ ਪਊਗਾ।
ਬਸ ਤੁਹਾਡੇ ਮੂਹਰੇ ਬੰਨੇ ਹੱਥ, ਤੁਸੀਂ ਤਾਂ ਬੇਸ਼ਰਮ ਲਾਣਾ ਯਾਰ, ਤੁਹਾਨੂੰ ਕਹੀਏ ਕੀ ਹੋਰ। ਭੈਣ ਮੈਂ ਲੈ ਜਾ ਵੱਢ ਕੇ ਯਾਰ, ਭੈਣ ਮਰਾਉਂਦਾ ਕਰੀ, ਲੈ ਜਾ।
ਬਾਬਾ, ਤੂੰ 2 ਦਿਨ ਖੜ ਜਾ, ਜਮਾ ਵਿਹਲਾ।
ਐਡਾ ਬੇਸ਼ਰਮ ਲਾਣਾ ਯਾਰ।